ਸਤਿ ਸ੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਮੈਡੀਸਿਟੀ ਹਸਪਤਾਲ ਦੇ ਵਿੱਚ ਖੜੇ ਆ। ਲਗਭਗ ਸਮਾਂ ਰਾਤ ਦਾ 12 ਵਜੇ ਦਾ ਹੋ ਚੁੱਕਿਆ ਏ, ਜਿਹੜੀ ਕਿ ਅੱਜ ਫੋਰਐਵਰ ਪੈਲਸ, ਜਿਹੜਾ ਕਿ ਚੰਨੂਵਾਲਾ ਰੋਡ ਦੇ ਉੱਤੇ ਸਥਿਤ ਆ, ਉੱਥੇ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਆ। ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣ ਦੀ ਨਾਲ ਦੀ ਨਾਲ ਕੋਸ਼ਿਸ਼ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਜਸ਼ਨਪ੍ਰੀਤ ਸਿੰਘ, ਜਿਹੜਾ ਲੜਕਾ ਗਿੱਦੜ ਪਿੰਡੀ ਲੁਧਿਆਣਾ ਦਾ ਰਹਿਣ ਵਾਲਾ ਹੈ। ਅਫਵਾਹਾਂ ਚੱਲ ਰਹੀਆਂ ਸੀਗੀਆਂ ਕਿ ਜ਼ਿਕਰ ਹੋ ਰਿਹਾ ਸੀ ਆਮ ਆਦਮੀ ਪਾਰਟੀ ਦਾ, ਪਰ ਉਹਦੇ ਤੇ ਵਿਰਾਮ ਲੱਗਦਾ ਨਜ਼ਰ ਆਇਆ। ਉਹੋ ਜੀ ਕੋਈ ਗੱਲਬਾਤ ਨਹੀਂ ਨਿਕਲੀਗੀ ਕਿ ਜਿਹੜਾ ਲੁਧਿਆਣੇ ਤੋਂ ਇਹ ਨੌਜਵਾਨ ਆਇਆ ਸੀਗਾ, ਇਹਦੀ ਜਿਹੜੀ ਗੋਲੀ ਲੱਗੀ ਆ, ਫਿਲਹਾਲ ਹਾਲਤ ਆ ਖਤਰੇ ਤੋਂ ਬਾਹਰ ਆ, ਜਿਹੜਾ ਹਾਲਤ ਸਥਿਰ ਆ। ਆਈਸੀਯੂ ਦੇ ਵਿੱਚ ਦਾਖਲਾ ਲੜਕਾ ਗਿੱਦੜ ਪਿੰਡੀ ਲੁਧਿਆਣੇ ਦਾ, ਜਿਹੜਾ ਕਿ ਵਿਆਹ ਵੇਖਣ ਆਇਆ ਸੀਗਾ, ਤੇ ਦੂਸਰਾ ਜਿਹੜਾ ਲੜਕਾ ਜਿਹੜਾ ਕਿ ਉਹ ਵੀ ਰਾਜਨ ਦੱਸਿਆ ਜਾ ਰਿਹਾ, ਜਿਹਨੇ ਗੋਲੀ ਚਲਾਈ ਆ। ਤਕਰਾਰਬਾਜ਼ੀ ਹੁੰਦੀ ਆ, ਤਕਰਾਰਬਾਜ਼ੀ ਤੋਂ ਬਾਅਦ ਜਿਹੜੀ ਗੋਲੀ ਉਹ ਚੱਲਦੀ ਆ। ਇਸ ਤੋਂ ਬਾਅਦ ਕਾਫੀ ਅਫਵਾਹਾਂ ਜਿਹੜੀਆਂ ਚੱਲੀਆਂ ਸੋਸ਼ਲ ਮੀਡੀਆ ਦੇ ਉੱਤੇ, ਚੈਨਲਾਂ ਨੇ ਬਿਨਾਂ ਕਿਸੇ ਜਾਂਚ ਪੜਤਾਲ ਤੋਂ ਜਿਹੜੀ ਖਬਰ ਆ ਉਹ ਸ਼ੁਰੂ ਕੀਤੀ ਆ ਤੇ ਜਿਹੜੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਪਰ ਅਸੀਂ ਗਰਾਊਂਡ ਲੈਵਲ ਤੇ ਪਹੁੰਚੇ ਆ, ਪਤਾ ਕੀਤਾ ਜਿਹੜੀ ਗੋਲੀ ਚੱਲਣ ਦੀ ਅਸਲ ਵਜ੍ਹਾ ਹੈ ਕੀ ਸੀਗੀ। ਮੈਡੀਸਿਟੀ ਹਸਪਤਾਲ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਨਾਲ ਦੀ ਨਾਲ ਦਿਖਾ ਰਹੇ ਹਾਂ, ਉਸ ਪੈਲਸ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿੱਥੇ ਕਿ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਫਿਲਹਾਲ ਹਾਲਤ ਖਤਰੇ ਤੋਂ ਬਾਹਰ ਆ, ਲੜਾਈ ਝਗੜਾ ਹੋਇਆ, ਪਰ ਪੁਲਿਸ ਪਾਰਟੀ ਉਕਤ ਲੜਕੇ, ਜਿਹੜਾ ਜਸ਼ਨਪ੍ਰੀਤ ਸਿੰਘ ਲੜਕਾ, 21 ਸਾਲ ਦਾ ਲੜਕਾ, ਉਸ ਦੀ ਜਿਹੜਾ ਕਿ ਬਿਆਨ ਲੈ ਚੁੱਕੀ ਆ ਤੇ ਜਾ ਕੇ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਆ। ਥੋੜੇ ਟਾਈਮ ਬਾਅਦ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਡੀਐਸਪੀ ਬਾਘਾ ਪੁਰਾਣਾ ਨਾਲ ਜਾਂ ਥਾਣਾ ਮੁਖੀ ਬਾਘਾ ਪੁਰਾਣਾ ਦੇ ਨਾਲ, ਕੀ ਕਹਿੰਦੇ ਨੇ ਸਾਰੇ ਮਸਲੇ ਦੇ ਉੱਤੇ, ਕੀ ਕੀ ਕਹਿ ਰਹੇ ਨੇਗੇ, ਜ਼ਰੂਰ ਤੁਹਾਨੂੰ ਦੱਸਾਂਗੇ। ਫਿਲਹਾਲ ਜਿਹੜੀ ਇਹੀ ਆ ਕਿ ਹੁਣ ਤੱਕ ਦੀ ਜਿਹੜੀ ਖਬਰ ਆ ਕਿ ਲੜਕੇ ਦੀ ਜਿਹੜੀ ਹਾਲਤ ਆ ਉਹ ਖਤਰੇ ਤੋਂ ਬਾਹਰ ਆ। ਗਿੱਦੜ ਪਿੰਡੀ ਲੁਧਿਆਣੇ ਦੀਆਂ ਇਹ ਲੜਕਾ ਸੀ ਜਿਹੜਾ ਕਿ ਵਿਆਹ ਦੇ ਵਿੱਚ ਵਿਆਹ ਦੇਖਣ ਪਹੁੰਚਿਆ ਸੀਗਾ, ਉਹਦੀ ਜਿਹੜੀ ਗੋਲੀ ਲੱਗੀ ਆ, ਪਰ ਹਾਲਤ ਜਿਹੜੀ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਆ। ਕੈਮਰਾਮੈਨ ਮਨਪ੍ਰੀਤ ਨਾਲ ਜਗਤਾਰ ਸਿੰਘ ਸਰਾਂ, heaven India TV, Moga.